The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਅੱਜ ਜਿਹੜੀਆਂ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ, ਕਦੀ ਘਰ ਚੋਂ ਇਹ ਦੋ ਚੀਜ਼ਾਂ ਦਾਨ ਨਾ ਕਰਨਾ, ਨਹੀਂ ਤੇ ਭਾਗ ਸਦਾ ਲਈ ਸੌਂ ਜਾਣਗੇ। ਆਪਾਂ ਇਸ ਵਿਸ਼ੇ ਨੂੰ ਵਿਚਾਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੰਨਿਆ ਜਾਂਦਾ ਹੈ ਕੁਝ ਚੀਜ਼ ਸ਼ਗਨ ਤੇ ਅਪਸ਼ਗਨ ਨੇ, ਤੇ ਸਾਧ ਸੰਗਤ ਕੁਝ ਚੀਜ਼ਾਂ ਘਰ ਦੇ ਵਿੱਚ ਕਹਿੰਦੇ ਲਿਆਉਣੀਆਂ ਸ਼ੁਭ ਹੁੰਦੀਆਂ ਨੇ ਤੇ ਕੁਝ ਚੀਜ਼ਾਂ ਘਰ ਦੇ ਵਿੱਚੋਂ ਕੱਢਣੀਆਂ ਅਸ਼ੁਭ ਮੰਨੀਆਂ ਜਾਂਦੀਆਂ ਨੇ। ਇੱਕ ਬੇਨਤੀ ਆਪ ਜੀ ਨਾਲ ਮੈਂ ਜ਼ਰੂਰ ਸਾਂਝੀ ਕਰ ਦੇਵਾਂ। ਸਾਧ ਸੰਗਤ, ਨੂਣ ਜਿਹੜਾ ਹੈ ਉਹ ਕਹਿੰਦੇ ਘਰ ਦੇ ਵਿੱਚੋਂ ਨਹੀਂ ਕੱਢਣਾ ਚਾਹੀਦਾ, ਕਿਸੇ ਨੂੰ ਆਪਣੇ ਘਰ ਦਾ ਨਮਕ ਜਿਹੜਾ ਹੈ ਉਹ ਨਹੀਂ ਦੇਣਾ ਚਾਹੀਦਾ। ਤੇ ਸਾਧ ਸੰਗਤ, ਔਰ ਜੋ ਆਪਣੇ ਕੱਪੜੇ ਨੇ ਉਹ ਕਿਸੇ ਨੂੰ ਨਹੀਂ ਦੇਣੇ ਚਾਹੀਦੇ। ਜੇ ਆਪਾਂ ਗੁਰਮਤਿ ਦੇ ਸਿਧਾਂਤ ਦੇ ਹਿਸਾਬ ਨਾਲ ਵੇਖੀਏ ਤੇ ਸਾਧ ਸੰਗਤ ਇਹ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਸਹੀ ਨੇ। ਕੱਪੜੇ ਆਦਿਕ ਦੇ ਗੱਲ ਨੂੰ ਆਪਾਂ ਮੰਨ ਸਕਦੇ ਹਾਂ। ਤੇ ਸਾਧ ਸੰਗਤ, ਨਮਕ ਵਗੈਰਾ ਚਲੋ ਮੰਨਿਆ ਜਾਂਦਾ ਹੈ ਕਿ ਕਿਸੇ ਨੂੰ ਨਹੀਂ ਦੇਣਾ ਚਾਹੀਦਾ, ਕਹਿੰਦੇ ਘਰ ਦੇ ਵਿੱਚੋਂ ਫਿਰ ਬਰਕਤ ਚਲੀ ਜਾਂਦੀ ਹੈ। ਕੱਪੜੇ ਆਦਿਕ ਵੀ ਜੇ ਆਪਾਂ ਦੇਣੇ ਆ, ਉਹਨਾਂ ਨੂੰ ਦਿਓ ਜਿਹੜੇ ਗਰੀਬ ਨੇ, ਲੋੜਵੰਦ ਨੇ। ਔਰ ਇੱਕ ਬੇਨਤੀ ਹੋਰ ਸਾਧ ਸੰਗਤ, ਕਹਿੰਦੇ ਆਪਣੇ ਜੋ ਕੱਪੜੇ ਨੇ ਆਪਾਂ ਕਿਸੇ ਨੂੰ ਦੇ ਦਿੰਦੇ ਆ ਤੇ ਉਹਨਾਂ ਵਿੱਚ ਜੋ ਸਾਡੇ ਚੰਗੇ ਵਾਈਬਸ ਹੁੰਦੇ ਨੇ ਉਹ ਵੀ ਨਾਲ ਹੀ ਚਲੇ ਜਾਂਦੇ ਨੇ, ਇਸ ਕਰਕੇ ਉਹ ਵੀ ਕਿਸੇ ਨੂੰ ਨਹੀਂ ਦੇਣੇ ਚਾਹੀਦੇ। ਸਾਧ ਸੰਗਤ, ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਰੋਲ ਕ੍ਰੀਏਟ ਜ਼ਰੂਰ ਕਰਦੀਆਂ ਨੇ, ਪਰ ਇਹ ਦੁਨਿਆਵੀ ਚੀਜ਼ਾਂ ਦੇ ਤੌਰ ਤੇ ਆਪਾਂ ਵੇਖ ਸਕਦੇ ਹਾਂ। ਪਰ ਜੇ ਆਪਾਂ ਇਸ ਚੀਜ਼ ਨੂੰ ਮੰਨੀਏ ਤੇ ਸਾਧ ਸੰਗਤ, ਗੁਰਬਾਣੀ ਨੇ ਵਹਿਮ ਭਰਮ ਨੂੰ ਕਦੀ ਵੀ ਨਹੀਂ ਮੰਨਿਆ। ਸਤਿਗੁਰੂ ਨੇ ਤੇ ਇਹ ਕਹਿ ਦਿੱਤਾ, ਸ਼ਗਨ ਅਪਸ਼ਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ। ਸਤਿਗੁਰੂ ਕਹਿੰਦੇ ਸ਼ਗਨ ਤੇ ਅਪਸ਼ਗਨ ਉਹਨਾਂ ਨੂੰ ਲੱਗਦੇ ਨੇ ਜਿਨ੍ਹਾਂ ਨੂੰ ਗੁਰੂ ਚੇਤੇ ਨਹੀਂ। ਜਿਹਨੂੰ ਆਪਣਾ ਗੁਰੂ ਚੇਤੇ ਹੈ ਉਹ ਤੇ ਆਨੰਦ ਵਿੱਚ ਬਣ ਗਿਆ, ਉਹਦੀ ਸਥਿਰਤਾ ਬਣ ਗਈ ਮਨ ਦੀ, ਉਹਨੂੰ ਹੁਣ ਚੰਗਾ ਤੇ ਮਾੜਾ ਕੁਝ ਨਹੀਂ ਪਤਾ। ਉਹ ਤਾਂ ਗੁਰੂ ਦੇ ਆਸਰੇ ਚੱਲਦਾ ਤੇ ਗੁਰੂ ਉਹਦੀ ਪਿੱਠ ਨਹੀਂ ਲੱਗਣ ਦਿੰਦਾ, ਉਹਨੂੰ ਆਪ ਲੈ ਕੇ ਜਾਂਦਾ ਚੰਗੇ ਵੱਲ, ਮਾੜਾ ਉਹਦਾ ਗੁਰੂ ਹੋਣ ਹੀ ਨਹੀਂ ਦਿੰਦਾ।
ਮੇਰੇ ਸਤਿਗੁਰੂ ਦਾ ਮਾੜਾ ਨਹੀਂ ਹੋਣ ਦਿੰਦੇ, ਮੇਰੇ ਪਾਤਸ਼ਾਹ ਉਹਦਾ ਮਾੜਾ ਹੋਣ ਨਹੀਂ ਦਿੰਦੇ, ਚਾਹੇ ਕੋਈ ਲੱਖ ਜ਼ੋਰ ਲਾ ਲਏ, ਲੱਖ ਯਤਨ ਕਰ ਲਏ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਮੇਰੇ ਸਤਿਗੁਰੂ ਉਹਦਾ ਵਾਲ ਨਹੀਂ ਵਿੰਗਾ ਹੋਣ ਦਿੰਦੇ। ਹੁਣ ਗੱਲ ਕੀ ਹੈ? ਗੱਲ ਇੱਥੇ ਸਮਝਦਾਰੀ ਦੀ ਹੈ। ਸਾਧ ਸੰਗਤ, ਜੇਕਰ ਸਾਡੇ ਕੋਲੇ ਸਮਝਦਾਰੀ ਹੈ, ਗੁਰੂ ਦੀ ਸਾਡੇ ਕੋਲੇ ਸਿੱਖਿਆ ਹੈ, ਤੇ ਫਿਰ ਘਬਰਾਉਣ ਦੀ ਜ਼ਰੂਰਤ ਕੋਈ ਨਹੀਂ ਤੇ ਆਪਣੇ ਆਪ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਰਹਿਮਤ ਕਰਨਗੇ। ਜੇਕਰ ਸਾਡੇ ਕੋਲੇ ਗੁਰੂ ਦਾ ਗਿਆਨ ਨਹੀਂ ਹੈ, ਸਾਡੇ ਕੋਲੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੈ, ਤੇ ਫਿਰ ਸਾਨੂੰ ਘਬਰਾਉਣ ਦੀ ਜ਼ਰੂਰਤ ਹੈ। ਮੈਂ ਕਹਿੰਦਾ ਵੀ ਆਪਣੇ ਘਰ ਦੇ ਵਿੱਚੋਂ ਇੱਥੇ ਹਿਰਦੇ ਰੂਪ ਘਰ ਨੂੰ ਦੇਖੀਏ, ਆਪਣੇ ਹਿਰਦੇ ਰੂਪ ਘਰ ਦੇ ਵਿੱਚੋਂ ਸਾਧ ਸੰਗਤ ਇਹ ਚੀਜ਼ਾਂ ਨੂੰ ਸਮਝੀਏ ਕਿ ਆਪਾਂ ਕਦੇ ਵੀ ਮਾੜਾ ਗਿਆਨ, ਮਾੜੀ ਸਿੱਖਿਆ ਕਦੇ ਕਿਸੇ ਨੂੰ ਨਾ ਦਿਓ, ਹਮੇਸ਼ਾ ਚੰਗੀ ਸਿੱਖਿਆ ਵੰਡੋ। ਤੇ ਸਾਧ ਸੰਗਤ ਦੂਜੀ ਗੱਲ, ਆਪਣੇ ਜੋ ਕੀਤੇ ਹੋਏ ਕੁਕਰਮ ਨੇ ਸਾਧ ਸੰਗਤ ਉਹਦੇ ਬਾਰੇ ਕਿਸੇ ਨੂੰ ਨਾ ਦੱਸੋ, ਤੇ ਜੋ ਕਰਨਾ ਚੰਗੇ ਪੱਧਰ ਤੇ ਆਪ ਆਪ ਅੱਗੇ ਹੋ ਕੇ ਕਰੀਏ ਤੇ ਸਤਿਗੁਰੂ ਜੀ ਫੇਰ ਖੁਸ਼ ਹੋਣਗੇ। ਤੇ ਇਹੋ ਜਿਹੇ ਦਾਨ ਕਦੀ ਨਾ ਕਰੋ, ਕਦੇ ਕਿਸੇ ਦੀ ਨਿੰਦਾ ਚੁਗਲੀ ਕਰਕੇ ਕੰਮ ਨਾ ਵਿਗਾੜੋ। ਇਹਨਾਂ ਚੀਜ਼ਾਂ ਨੂੰ ਹਮੇਸ਼ਾ ਜਿਹੜਾ ਹੈ ਆਪਣੇ ਤੋਂ ਦੂਰ ਰੱਖੀਏ ਤਾਂ ਸਾਡਾ ਭਲਾ ਹੋ ਸਕਦਾ ਹੈ। ਔਰ ਇੱਕ ਆਪਣੇ ਜੀਵਨ ਦਾ ਲਕਸ਼ ਹੋਵੇ, ਆਖਾਂ ਜੀਵਾਂ ਵਿਸਰੈ ਮਰ ਜਾਓ, ਤੇ ਸਤਿਗੁਰੂ ਜੀ ਫੇਰ ਕਿਰਪਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।